ТЕЛЕФЕРА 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 Мій ісі ісі и т shirtohп. Вам айта туалеттым, яңтады тіруліioso көproblemінде . ਸਰ ਕੀ ਮਾਮਲਾ ਕੀ ਜੇ ਕੋਈ ਪੁਲਿਸ ਨੇ ਉਹ ਪਕੜੇ ਚੋਰ ਹੋ ਗਏ ਮਾਨ ਜੋ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਜੱਤ ਜੀ ਕਸ ਦੀਆਂ ਹਦਦਾਂ ਤੇ ਸ਼੍ਰੀ ਅਫਲ ਚੌਧਰੀ ਡਾਕਟਰ ਅਖਲ ਚੌਧਰੀ ਆਈਪੀਐਸ ਐਸਐਸਪੀ ਸ਼ਰਮੂਸਰ ਸਾਹਿਬ ਜੇ ਸਾਨੂੰ ਸਬਦ ਦਤਾ ਹੈ ਵੀ ਕੋਈ ਮੜਕ ਸੰਦਾ ਆਦਮੀ ਜਿਹੜਾ ਤੁਹਾਡੇ ਇਲਾਕੇ ਦੇ ਵਿੱਚ ਆਪਰੇਟ ਨਹੀਂ ਕਰਨਾ ਚਾਹੀਦਾ ਇਸੇ ਲੜੀ ਦੇ ਤਹਿਤ ਸਾਡੇ ਐਸਐਸ ਦੀਪਕਾਰ ਰਾਣੀ ਐਸਐਚਓ ਗਿਧਵਾ ਇਹਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਇੱਕ ਚੋਰ ਨੂੰ ਅਰੈਸਟ ਕਰਕੇ ਉਹ ਤੋਂ 8 ਚੋਰੀ ਦੇ ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਆ 15 ਦਿਨ ਪਹਿਲਾਂ ਅਸੀਂ ਇੱਕ ਮੁੱਲਜਮ ਫੜਾਇਆ ਗੁਰਪ੍ਰੀਤ ਸਿੰਘ ਭੇਜਾ ਉਹਦਾ ਗੁਰੂ ਆ ਬੰਦਾ ਹੈ ਮੇਹਰੂ ਜੀ ਸਰ ਇਹ ਤੋਂ ਪਹਿਲਾਂ ਵੀ ਜਿਹੜੀ ਤੋਂ ਪਹਿਲਾਂ ਪੜ੍ਹੇ ਕਿੰਨੇ ਮੋਹਰਾਂ ਪੜ੍ਹੇ ਗਏ ਸੀ ਉਸ ਪਹਿਲਾਂ ਇਹਦੇ ਚੇਲੇ ਤੋਂ ਪੜ੍ਹੇ ਸੀ 12 ਮੋਹਰਾਂ ਜੀ ਇਹ ਉਹਦਾ ਗੁਰੂ ਆ ਉਹਨੂੰ ਕੰਮ ਸਿਖਾਉਂਦਾ ਰਿਹਾ ਹੈ ਇੱਕੋ ਪਿੰਡ ਦੇ ਸਨ ਦੋਨੇ ਇੱਕੋ ਪਿੰਡ ਦੇ ਆ ਇਹ ਸਾਡੇ ਐਸਆਈ ਪਰੋ ਜੋ ਜਿਹੜੇ ਗ੍ਰਸਤੇ ਸੀਗੇ ਇਹਨਾਂ ਨੂੰ ਮੌਰੀ ਹੋਈ ਕਿ ਸੰਦੀਪ ਸਿੰਘ ਜੀ ਰਸ ਗੋਰਾ ਪੁੱਤਰ ਹਰਬੰਸ ਸਿੰਘ ਵਾਸੀ ਰਾਏਗਾ ਖੁਰਦ ਪੀਐਸਲ ਨਦਗੜ ਜ਼ਿਲ੍ਹਾ ਬਠਿੰਡਾ ਜਿਹੜਾ ਜਾਦੇ ਵਕ ਵਕਸ਼ਰਾਂ ਤੋਂ ਮੋਟਰਸਾਈਕਲ ਚੋਰੀ ਕਰਕੇ ਵੇਚਣ ਦੱਦੀ ਹੈ ਤੇ ਇਹਨਾਂ ਨੇ ਨਾਕਾ ਬੰਦੀ ਕਰਕੇ ਉਹਨੂੰ ਚੋਰ ਦੀ ਮੋਟਰਸਾਈਕਲ ਸਮੇਤ ਗਫਤਾਰ ਕੀਤਾ ਜਿਹਦੇ ਸਬੰਧ ਮਕਦਮਾ ਨੰਬਰ 196 96 ਮਿਤੀ 27 25 ਅੰਡਰ ਸੈਕਸ਼ਨ 303 2 ਬੀ ਐਨ ਐਸ ਥਾਣਾ ਗਦਰਵਾ ਜਿਸ ਵਾਤਾਜੋਂ ਕੀਤਾ ਬਾਅਦ ਅਸੀਂ 317 2 238 ਬੀ ਐਨ ਐਸ ਦਾ ਇਹ ਮਕਦਮਾ ਰਜਿਸਟਰ ਕਰਕੇ ਜੋਦੀ ਪੁਸ਼ਗੀਸ਼ ਕੀਤੀ ਇਹਨਾਂ ਸੱਤ ਮੋਟਰਸਾਈਕਲ ਹੋਰ ਜਿਹੜੇ ਚੋਰੀ ਦੇ ਸਾਨੂੰ ਬਰਾਮਦ ਕਰਾਏ ਇਹ ਮੋਟਰਸਾਈਕਲ ਮਲੋਟ ਗਿੱਦੜਵਾ ਬਠੰਡਾ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਸੀਗੇ ਪਹਿਲਾਂ ਵੀ ਸਾਰੇ ਮੇਰੇ ਕੋਲ ਹੋਰ ਵੀ ਚੇਲੇ ਹੈਗੇ ਅਸੀਂ ਅਜੇ ਕਰ ਰਹੇ ਹਾਂ ਜੀ ਪੁੱਛ ਕੱਲਰ ਮਾਰ ਲਿਆ ਦੋ ਦੰਦਾ ਉਹ ਸਦਾ ਸਾਈਕਲ ਚੋਰੀ ਦੇ ਹੋਰ ਮਿਲ ਜਾ ਜਾਂ ਹੋਰ ਦੇ ਚੇਲੇ ਬਾਰੇ ਕਿਤੇ ਪਤਾ ਲੱਗ ਜਾ ਕਿ ਕਰਦੇ ਕੀ ਸਾਰੇ ਚੋਰੀ ਦਾ ਕਰਕੇ ਲੈ ਜੀ ਚੋਰੀ ਕਰਕੇ ਕਿ ਵੇਚ ਦਿੰਦੇ ਹਾਂ ਜੀ ਇਹਦਾ ਸਾਰੇ ਅਜੇ ਖੜੇ ਖੜੀ ਬਿਠਾ ਸੀਗਾ ਇਹਨੇ ਵੇਚਣੇ ਸੀ ਤੇ ਪਹਿਲਾਂ ਜਿਹੜਾ ਕਬੂ ਆ ਗਿਆ ਹੈ